ਮਾਮਲਾ ਹੈ ਰੇਪ ਕੇਸ ਦਾ। ਅੱਜ ਤੋਂ ਇੱਕ ਮਹੀਨਾ ਡੇਢ ਮਹੀਨਾ ਪਹਿਲਾਂ ਦੀ ਗੱਲ ਹੈ ਇਹ। ਇਹ ਸਾਡੇ ਪਿੰਡ ਦੀ ਹੈ ਪਾਰਟੀ ਬਾਜੀ, ਠੀਕ ਹੈ ਜੀ। ਪਾਰਟੀ ਬਾਜੀ ਹੋਣ ਕਰਕੇ ਸਾਡੇ ਆਂਢ ਗੁਆਂਢ ਦੇ ਵਿੱਚ ਚਲੋ ਬੁੜੀਆਂ ਲੜਦੀਆਂ ਤੁਰੀਆਂ ਆਉਂਦੀਆਂ ਸੀਗੀਆਂ, ਕੋਈ ਗੱਲ ਨਹੀਂ, ਘਰਾਂ 'ਚ ਲੜਦੇ ਸੀਗੇ। ਉਹ ਸਾਨੂੰ ਪਹਿਲਾਂ ਦਿੰਦੇ ਸੀ ਗਾਲਾਂ ਧੋਪੜਾਂ। ਅਸੀਂ ਚਲੋ ਜੋਗੇ ਥਾਣੇ ਰਪਟ ਕੀਤੀ ਉਹ ਗੱਲ ਦੀ, ਉਹ ਸਾਡਾ ਨਿਬੜਿਆ ਨਿਬੜਿਆ ਹੋ ਗਿਆ। ਉਹਨਾਂ ਨੇ ਬਾਅਦ ਵਿੱਚ ਕੀ ਕਰਿਆ, ਆਪਾਂ ਗੱਡੀ ਲੈ ਕੇ ਜਾਂਦੇ ਹਾਂ, ਪਿਕਅਪ ਆਪਣੇ ਕੋਲੇ ਆ, ਗੱਡੀ ਲੈ ਕੇ ਸ਼ਾਮ ਨੂੰ ਨਿਕਲ ਜਾਂਦੇ ਹਾਂ, ਸੁਬਾਹ ਮੁੜਦੇ ਹਾਂ। ਬਾਅਦ ਵਿੱਚ ਉਹਨਾਂ ਨੇ ਗੁੜੀਆ ਜਾਂਦੀ ਹੈ ਜੀ ਸਰਕਾਰੀ ਪ੍ਰਾਇਮਰੀ ਸਕੂਲ ਲੌਂਗਪੁਰੀ ਪੱਖੋ, 11ਵੀਂ 12ਵੀਂ ਕਲਾਸ 'ਚ ਪੜ੍ਹਦੀ ਹੈ ਜੀ ਇਹ। ਉਹਨਾਂ ਨੇ ਗੁੜੀਆ ਨੇ ਜਿਹੜੀ ਰਮਨਪ੍ਰੀਤ ਕੌਰ, ਇੱਕ ਗੋਬਿੰਦ ਸਿੰਘ ਹੈ, ਇੱਕ ਜਸਪ੍ਰੀਤ ਸਿੰਘ ਜੱਸੀ ਤੇ ਉਰਫ ਇੱਕ ਆਪਣੇ ਸਾਡੇ ਪਿੰਡ ਦਾ ਪੰਚਾਇਤ ਮੈਂਬਰ ਹੈ ਰਜਿੰਦਰ ਸਿੰਘ ਰੂਬੀ। ਇਹ ਸਾਰਾ ਕੁਝ ਇਹਨਾਂ ਦੇ ਚਾਰਾਂ ਬੰਦਿਆਂ ਦੀ ਘੜੀ ਮਿੱਥੀ ਹੈ ਗੱਲ ਇਹ ਸਾਰੀ। ਉਹਨਾਂ ਨੇ ਬਾਅਦ ਵਿੱਚ ਗੁੜੀਆ ਨੂੰ ਡੇਢ ਮਹੀਨਾ, ਮਹੀਨਾ ਡੇਢ ਮਹੀਨਾ ਪਹਿਲਾਂ ਇਹਨਾਂ ਨੂੰ ਘਰੇ ਬੁਲਾਉਂਦੇ ਰਹੇ, ਉਹ ਆਪਦੇ ਝਾਂਸੇ 'ਚ ਦਿੰਦੇ ਰਹੇ, ਝਾਂਸੇ 'ਚ ਦਿੰਦੇ ਰਹੇ। ਉਹਨਾਂ ਨੇ ਕਿਤੇ ਬਾਅਦ ਵਿੱਚ ਇਹਨਾਂ ਨੇ ਘਰੇ ਸੱਦੇ, ਗੁੜੀਆ ਸੱਦ ਲਈ, ਉਹ ਦੋਨੇ ਮੁੰਡੇ ਉਹ ਵਗ ਗਏ। ਇਹਨਾਂ ਨੇ ਵੀਡੀਓ ਬਣਾ ਲਈ ਗੁੜੀਆ ਦੀ। ਉਦੋਂ ਪਹਿਲਾਂ ਆਪਾਂ ਇਹ ਨਹੀਂ ਕਹਿ ਸਕਦੇ ਵੀ ਪਰਮਾਤਮਾ ਨੂੰ ਜਾਣਦੇ ਨਹੀਂ ਵੀ ਆਪਾਂ ਕੁਛ ਸੀਗਾ ਜਾਂ ਨਾ ਸੀਗਾ। ਇਹਨਾਂ ਨੇ ਪਰਸੋਂ ਬੀਤੀ ਰਾਤ 22 ਤਰੀਕ ਨੂੰ ਸਾਡੇ ਘਰ ਦੇ ਵਿੱਚ ਕੋਈ ਨਹੀਂ ਸੀ, ਇਕੱਲੇ ਮੰਮੀ ਦੇ ਦੋਨੇ ਮਾਵਾਂ ਧੀਆਂ ਸੀਗੀਆਂ ਜੀ ਇਹ ਘਰੇ। ਘਰੇ ਦੋਨੇ ਮਾਵਾਂ ਧੀਆਂ ਸੀ। ਇਹਨਾਂ ਨੇ ਰਾਤ ਨੂੰ ਧੱਕੇ ਮਾਰ ਮੂਰ ਕੇ ਬਾਹਰ ਖੋਲ੍ਹ ਲਿਆ, ਇਹ ਪਈਆਂ ਸੀ ਘਰੇ। ਤੇ ਕੱਲੀ ਕੁੜੀ ਨੂੰ ਇਹਨਾਂ ਨੇ ਰਾਤ ਧਮਕਾ ਕੇ ਕੱਲੀ ਕੁੜੀ ਨੂੰ ਘਰੋਂ ਚੱਕ ਕੇ ਲੈ ਗਏ। ਬਾਅਦ ਵਿੱਚ ਇਹਨਾਂ ਨੇ ਇਹਦੇ ਨਾਲ ਕੁੜੀ ਨਾਲ ਰੇਪ ਕੀਤਾ। ਅਸੀਂ ਆਪਣੀ ਜੋਗੇ ਥਾਣੇ ਵੀ ਰਪਟ ਕਰੀ, ਉਹਨਾਂ ਨੇ ਸਾਨੂੰ ਕੱਲ੍ਹ ਭੇਜਤਾ ਹਸਪੀਟਲ। ਹਸਪੀਟਲ ਕੱਲ੍ਹ ਅਸੀਂ 2 ਵਜੇ ਦੇ ਬੈਠੇ ਹਾਂ ਜੀ ਇੱਥੇ ਆਏ। ਪਹਿਲਾਂ ਉੱਧਰ ਚਲੇ ਗਏ, ਉੱਧਰੋਂ ਸਾਨੂੰ ਇੱਧਰ ਭੇਜਤਾ ਜੀ, ਉੱਧਰ ਮੈਡੀਕਲ ਹੋਣਾ। ਇੱਧਰੋਂ ਮੈਡੀਕਲ ਫਿਰ ਸਾਨੂੰ ਕਹਿੰਦੇ ਵੀ ਸੁਬਾਹ ਹੋਣਾ। ਅਸੀਂ ਉੱਧਰ ਜਾ ਕੇ ਐਡਮਿਟ ਹੋ ਗਏ। ਗੁੜੀਆ ਨੂੰ ਐਡਮਿਟ ਕੀਤਾ, ਰਾਤ ਨੂੰ ਸਾਡੇ ਕੋਲ ਆਏ ਮੁਲਾਜ਼ਮ, ਉਹਦਾ ਸਾਡੇ ਬਿਆਨ ਲੈ ਕੇ ਗਏ। ਮੈਂ ਇਹਨਾਂ ਨੂੰ ਕਿਹਾ ਸੀ ਵੀ ਬਿਆਨ ਦਿੱਤੇ ਦਿੱਤੇ ਆਪਾਂ ਉਹਨਾਂ ਨੂੰ। ਮੈਂ ਕਿਹਾ ਵੀ ਤਿੰਨ ਬੰਦਿਆਂ ਦੇ ਬਿਆਨ ਆ ਮੇਰੇ। ਤੇ ਉਹਨਾਂ ਨੇ ਮੈਨੂੰ ਝਾਂਸੇ ਨਾਲ ਕਹਿੰਦੇ ਵੀ ਗੁੜੀਆ ਦੇ ਬਿਆਨ ਹੋਣੇ ਆ ਤੇ ਦੋ ਬੰਦੇ ਤੇਰੇ ਫੇਰ ਪਾਏ ਜਾਣੇ ਆ, ਦੋ ਬੰਦੇ ਬਾਅਦ ਚ ਪਾਵਾਂਗੇ, ਤੂੰ ਇੱਕ ਬੰਦੇ ਦਾ ਹੁਣ ਨਾਂ ਧਰ ਦੇ। ਉਹਦੀ FIR ਇੱਕ ਦੀ ਕੱਟ ਕੇ ਉਹਨਾਂ ਨੂੰ ਇੱਕ ਨੂੰ ਰਜਿਸਟਰ ਕਰ ਲਿਆ ਉਹਨਾਂ ਨੇ, ਦੋ ਬੰਦੇ ਘਰੇ ਤੁਰੇ ਫਿਰਦੇ ਹਜੇ ਵੀ। ਸਾਡੀ ਮੰਗ ਇਹ ਆ ਵੀ ਸਾਡੀ ਪ੍ਰਸ਼ਾਸਨ ਵੀ ਨਹੀਂ ਸੁਣਵਾਈ ਕਰ ਰਿਹਾ ਜੀ। ਤੁਸੀਂ ਜੋ ਕਿਹਾ ਵੀ ਸਾਡਾ ਐਡਮਿਟ ਕਿਉਂ ਨਹੀਂ ਹੋਇਆ, ਆਪਣਾ ਮੈਡੀਕਲ ਕਿਉਂ ਨਹੀਂ ਹੋ ਰਿਹਾ ਜੀ, ਇਹ ਬੋਲੇ ਵੀ ਆਪਣੇ ਜੋਗੇ ਥਾਣੇ ਦੇ ਵਿੱਚ ਤੁਹਾਡੇ ਮੁਲਾਜ਼ਮ ਆਉਣਗੇ, ਸਾਨੂੰ ਉਹ ਲੈਟਰ ਦੇਣਗੇ ਤਾਂ ਅਸੀਂ ਮੈਡੀਕਲ ਕਰਾਂਗੇ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਥਾਣੇ ਵਾਲਿਆਂ ਨਾਲ ਗੱਲਬਾਤ ਤੁਸੀਂ ਕਰ ਸਕਦੇ ਹੋ, ਤੁਹਾਡੇ ਕੋਲੇ ਨੰਬਰ ਹੈਗਾ। ਕਹਿੰਦੇ ਵੀ ਅਸੀਂ ਗੱਲ ਨਹੀਂ ਕਰ ਸਕਦੇ, ਉਹ ਤੁਸੀਂ ਸੱਦੋ ਉਹਨਾਂ ਨੂੰ, ਉਲਟਾ ਸਾਨੂੰ ਇਹ ਕਹਿੰਦੇ। ਮੁੜ ਕੇ ਉਹਨਾਂ ਨੇ ਸਾਡੇ ਕੋਲੇ ਗੁੜੀਆ ਇੱਕ ਹੁਣ ਆਈ, 12 ਵਜੇ ਦੀ ਆਈ, ਉੱਥੇ ਬੈਠੀ ਹੈ। ਉਦੋਂ ਬਾਅਦ ਹੁਣ ਸਾਨੂੰ ਦੋ ਇੱਧਰ ਲੈ ਕੇ ਆਈ ਹੈ 4-3 ਵਜੇ ਜੀ। ਹਜੇ ਇੱਥੇ ਆ ਕੇ ਸਾਡੇ ਉਲਟੇ ਆ ਕੇ ਬਿਆਨ ਤੁਹਾਡੇ ਬਾਅਦ ਚ ਹੋਣਗੇ, ਪਹਿਲਾਂ ਮੈਡੀਕਲ ਕਰਵਾਓ। ਅਸੀਂ ਮੈਡੀਕਲ ਕਰਵਾ ਲਿਆ ਕੁੜੀ ਦਾ, ਬਾਅਦ ਵਿੱਚ ਸਾਡੇ ਬਿਆਨ ਹੀ ਨਹੀਂ ਹੋਣੇ ਜੀ। ਅਸੀਂ ਦੋਸ਼ੀ ਬੰਦੇ ਆ ਜਿਹੜੇ, ਉਹਨਾਂ ਨੂੰ ਜਲਦੀ ਤੋਂ ਜਲਦੀ FIR ਕੱਟੀ ਹੋਈ ਜਾਵੇ ਉਹਨਾਂ ਦੀ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਸਾਡੀ ਮੰਗ ਇਹੀ ਕੀਤੀ ਜਾਂਦੀ ਹੈ ਜੀ।
ਤਾਂ ਮੇਰਾ ਦੋਸਤੀ ਸੀਗਾ, ਮੈਂ ਉਹਨੂੰ ਆਪ ਫੜਾ ਕੇ ਆਇਆ, ਆਪ ਭਾਲ ਕੇ ਆਪ ਫੜਾ ਕੇ ਆਇਆ ਵੀ ਭਈ ਇਹਨੂੰ ਬੇਸ਼ੱਕ ਉਮਰ ਭਰ ਦੀ ਸਜ਼ਾ ਦੇ ਦਿਓ। ਮੈਂ
ਕਹਿੰਦੇ ਬੱਚੇ ਦੀ ਮੁੰਡੇ ਦੀ ਗਲਤੀ ਸੀ।
ਹਾਂ, ਮੁੰਡੇ ਦੀ ਗਲਤੀ ਮੈਂ ਕਹਿੰਦਾ ਹੈਗੀ ਆ। ਹਾਂ, ਤੇ ਆਪਾਂ ਕਹਿੰਦੇ ਉਹਨੂੰ ਸਜ਼ਾ ਮਿਲੇ। ਆਪਾਂ ਜੋ ਉਹਦਾ ਕੋਈ ਮੈਂ ਮਗਰਾ ਨਹੀਂ ਕਰਦਾ, ਕੁਝ ਨਹੀਂ ਕਰਦਾ, ਪਰ ਮੈਨੂੰ ਤਾਂ ਜੀਣ ਦੇ ਦੇਣ। ਹਾਂਜੀ, ਤੇ ਮੈਨੂੰ ਬਹੁਤ ਤੰਗ ਤੰਗ ਕਰਦੇ ਹਨ ਜਦੋਂ ਆਉਂਦੇ, ਉਹਦੀ ਲੱਪੜ ਮਾਰ ਦਿੰਦੇ, ਕਦੇ ਕਿਵੇਂ ਕਦੇ ਕਿਵੇਂ, ਤੇ ਕੋਈ ਉਹ ਨਹੀਂ ਹੈਗੀ ਸੁਣਵਾਈ ਜੀ।
ਬਾਈ ਜੀ, ਤੁਸੀਂ ਤਾਂ ਨਾ ਮਾਤਾ ਪਿਤਾ ਹੈਗੇ, ਤੁਹਾਡਾ ਕਸੂਰ ਵੀ ਨਹੀਂ ਹੈਗਾ।
ਹਾਂਜੀ, ਹਾਂ।
ਤਾਂ ਤੁਹਾਨੂੰ ਕੀ ਖਤਰਾ ਬਣਿਆ ਹੋਇਆ?
ਹੁਣ ਸਾਨੂੰ ਜੀ, ਸਾਨੂੰ ਤਾਂ ਮਾਰਨ ਦਾ ਖਤਰਾ, ਕਹਿੰਦੇ ਮਾਰਾਂਗੇ ਤੁਹਾਨੂੰ, ਨਾਲ ਤਾਂ ਮੈਨੂੰ, ਨਾਲੇ ਵੱਡੇ ਮੁੰਡੇ ਨੂੰ, ਨਾਲੇ ਮੇਰੇ ਪਰਿਵਾਰ ਨੂੰ। ਤੇ ਇਹ ਕੁੜੀ ਦਾ ਦਾਦਾ ਤੇ ਕੁੜੀ ਦਾ ਪਿਓ ਸਾਂਝ ਉਹ ਕਰਾ ਰਿਹਾ ਸਭ ਸ਼ਹਿ ਨਾਲ ਭੇਜ ਦਿੰਦਾ ਬੰਦੇ ਹੋਰ, ਨਾਲੇ ਆਪ ਐ ਕਹਿੰਦੇ ਵੀ ਅਸੀਂ ਨਹੀਂ, ਉਹ ਸਾਰੇ ਸਾਨੂੰ ਖਤਰਾ ਹੈ ਪੂਰਾ। ਹਾਂਜੀ।
ਅੱਗ ਕੌਣ ਲਾ ਗਿਆ ਤੁਹਾਡੇ ਘਰ?
ਅੱਗ ਜੀ ਕੁੜੀ ਦਾ ਭਰਾ ਲਾ ਕੇ ਗਿਆ।
ਹੋਰ ਕੌਣ ਸੀ ਉਹਦੇ ਨਾਲ? ਇਕੱਲਾ ਸੀ?
ਇੱਕ ਚਾਰ ਜਣੇ ਹੋਰ ਸੀ ਉਹਦੇ ਨਾਲ ਜੀ, ਤਿੰਨ, ਤੇ ਉਹ ਲਾ ਕੇ ਗਏ। ਇੱਕ ਨੇ ਤੇਲ ਪਾਇਆ, ਇੱਕ ਨੇ ਡੱਬੀ ਲਾਈ ਹੈ ਤੇ ਦੂਜੇ ਖਾਪੜੇ ਲੈ ਕੇ ਖੜ ਗਏ ਹਾਂਜੀ, ਗੰਡਾਸੇ ਲੈ ਕੇ। ਕਹਿੰਦੇ ਜਿਹਨੇ ਬੁਝਾਈ ਉਹਨੂੰ ਵੱਢ ਦਿਆਂਗੇ। ਤੇ ਇੱਕ ਦੋ ਇੱਥੇ ਆਏ ਹੁੰਦੇ ਸਮਝ ਹੁਣ ਉਹਨਾਂ ਦੇ ਮਗਰ ਪੈ ਗਏ ਤੇ ਗੱਡੀ ਲੈ ਕੇ ਪਿਕਅਪ ਜੀ। ਤੇ ਹਾਂ, ਤੇ ਪਿਕਅਪ ਦਾ ਮੈਂ ਨੰਬਰ ਨਹੀਂ ਜਾਣਦਾ, ਹਾਂਜੀ, ਮੈਂ ਅਨਪੜ੍ਹ ਹਾਂ ਬੰਦਾ। ਤੇ ਹਾਂਜੀ।
ਕੀ ਚਾਹੁੰਦੇ ਹੋ, ਤੁਹਾਨੂੰ ਇਨਸਾਫ?
ਇਨਸਾਫ ਚਾਹੁੰਦੇ ਹਾਂ ਅਸੀਂ ਵੀ ਸਾਡਾ ਤਾਂ ਕੋਈ ਦੋਸ਼ ਨਹੀਂ ਚ, ਮੁੰਡੇ ਨੇ ਕਰੀ ਹੈ ਕੋਈ ਜਿਹੜੀ ਗਲਤੀ, ਉਹ ਭੁਗਤੇ ਆਪੇ। ਹਾਂ, ਮੈਂ ਉਹਦੇ ਮਗਰ ਵੀ ਨਹੀਂ ਜਾਂਦਾ। ਹਾਂਜੀ, ਮੈਂ ਫੜਾ ਕੇ ਆਇਆ। ਹੁਣ ਤਾਂ ਜੀ ਨਾ ਤਾਂ ਸਾਨੂੰ ਜੀਣ ਦੇ, ਧੱਕੇ ਮਾਰਦੇ ਆ, ਕਦੇ ਅੱਗ ਲਾ ਜਾਂਦੇ ਆ, ਕਦੇ ਸਮਝ ਉਹ ਕਰਦੇ ਆ, ਧਮਕੀਆਂ ਦਿੰਦੇ ਆ। ਤੇ ਜੇ ਸਮਝ ਵੀ ਕਹਿੰਦੇ ਵੀ ਉਹ ਨਾ ਤੁਸੀਂ ਕਰਿਆ ਕੁਛ ਤੇ ਤੁਹਾਨੂੰ ਮਾਰ ਕੇ ਜਾਵਾਂ, ਐਂ ਕਰਕੇ ਐਂ ਬਹੁਤ ਧਮਕੀਆਂ ਦਿੰਦੇ ਹਨ, ਦੁਬਾਰੇ ਅੱਗ ਲਾ ਜਾਂਦੇ ਫਿਰ। ਹਾਂ, ਅਸੀਂ ਤਾਂ ਡਰਦੇ ਘਰੋਂ ਭੱਜ ਜਾਂਦੇ ਆ ਤੇ ਕੱਪੜੇ ਕੁੱਪੜੇ ਪਾੜੇ ਪਏ ਮੇਰੇ, ਉਹ ਪਏ ਉੱਥੇ ਹੀ, ਸਾਰਾ ਕੁਛ।
ਨਹੀਂ, ਤੁਸੀਂ ਪੁਲਿਸ ਕੋਲ ਗਏ ਨਹੀਂ ਵੀ?
ਗਏ ਸੀ ਪੁਲਿਸ ਵਾਲੇ, ਹਾਂ, ਗਏ ਸੀ।
ਕੀ ਕਹਿ ਰਹੇ ਹੋ?
ਤੇ ਉਹ ਕਹਿੰਦੇ ਜੀ ਕੋਈ ਨਹੀਂ ਫੜਾਂਗੇ ਅਸੀਂ, ਆ ਜਾਂਦੇ ਪੁਲਿਸ ਵਾਲੇ ਆ ਜਾਂਦੇ, ਇਹੀ ਗੱਲ ਨਹੀਂ, ਮੈਂ ਆਉਂਦੇ ਨਹੀਂ ਗੱਲ ਕਰ, ਭੱਜ ਜਾਂਦੇ। ਉਹ ਗੱਡੀ ਲੈ ਕੇ ਆ ਜਾਂਦੇ, ਗੱਡੀ 'ਚ ਹਾਂ ਕੀ ਹਥਿਆਰ ਹੁੰਦਾ ਨਾ ਕੋਈ ਫੁੱਲ, ਤੇ ਸਾਡਾ ਫਿਰ ਉਹਦਾ ਨਾਲ ਕੀ ਬੇਟੀ ਦੇ ਅਸੀਂ ਖਾਲੀ ਹੱਥਾਂ।
ਤੁਸੀਂ ਕਿਵੇਂ ਚਾਹੁੰਦੇ ਹੋ ਇਨਸਾਫ ਨਾ ਤੁਹਾਨੂੰ ਕਾਨੂੰਨ ਦੇਵੇ?
ਅਸੀਂ ਤਾਂ ਇਹ ਇਨਸਾਫ ਚਾਹੁੰਦੇ ਹਾਂ, ਹਾਂਜੀ।
ਹਾਂਜੀ, ਕੀ ਨਾਮ ਹੈ ਜੀ?
ਰਮਨਦੀਪ ਕੌਰ ਹੈ ਜੀ।
ਰਮਨਦੀਪ ਕੌਰ, ਤੁਹਾਡੇ ਦੋਸ਼ ਲੱਗੇ ਨੇ ਇੱਕ ਲੜਕੀ ਹੈਗੀ ਸੀ ਉਹਨਾਂ ਦੀ ਪੇਜ ਦੀ।
ਹਾਂਜੀ।
ਤਾਂ ਆਪਾਂ ਗੱਲ ਕਰੀਏ, ਉਹਨਾਂ ਨੇ ਕਿਹਾ ਵੀ ਉਹਨਾਂ ਕੋਲ ਵੀਡੀਓ ਹੈਗੀ ਆ, ਇੱਥੇ ਆਂਢੀ ਗੁਆਂਢੀ ਥੋੜੇ ਮੁੰਡੇ ਸਾਡੇ ਕੋਲ ਆਉਂਦੇ ਸੀ ਤੁਹਾਡੇ ਘਰੇ।
ਠੀਕ ਹੈ।
ਕੀ ਸੱਚ ਹੈਗਾ ਇਹ?
ਨਹੀਂ ਸਰ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਕੋਈ ਵੀਡੀਓ ਨਹੀਂ ਬਣੀ, ਕੋਈ ਬੱਚੇ ਨਹੀਂ ਸੀ ਮੇਰੇ ਕੋਲੇ ਆਉਂਦੇ। ਇਹ ਤਾਂ ਜਾਣ ਬੁੱਝ ਕੇ ਸਾਡੇ ਤੇ ਦੂਸ਼ਣ ਲਾ ਰਹੇ ਆ ਵੀ ਸਾਨੂੰ ਫਸਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਐਵੇਂ ਦੀ ਕੋਈ ਗੱਲ ਨਹੀਂ ਹੈਗੀ, ਨਾ ਕੋਈ ਵੀਡੀਓ ਦੀ ਗੱਲ ਹੈ। ਵੈਸੇ ਵੀ ਆਪਣਾ ਇਹਨਾਂ ਨਾਲ ਕੋਈ ਲਾਗਾ ਤੇਗਾ ਨਹੀਂ, ਆਪਣਾ ਕੋਈ ਵਰਤ ਵਰਤੇਵਾ ਨਹੀਂ, ਕੋਈ ਆਉਣਾ ਜਾਣਾ ਨਹੀਂ ਹੈਗਾ ਜੀ। ਕਿਸੇ ਮਰਜ਼ੀ ਤੋਂ ਪੁੱਛਿਆ ਜਾਵੇ ਇੱਥੇ ਲਵੇ ਤਾਂ ਵੀ ਜੇ ਸਾਡਾ ਕੋਈ ਆਉਣਾ ਜਾਣਾ ਹੋਵੇ, ਜਾਂ ਕੁੜੀ ਮੇਰੇ ਘਰੇ ਆਉਂਦੀ ਹੋਵੇ, ਜਾਂ ਮੁੰਡਾ ਆਉਂਦਾ ਹੋਵੇ ਜੀ, ਜਾਂ ਮੈਂ ਇਹਨਾਂ ਦੇ ਆਉਂਦੀ ਹੋਵਾਂ ਜੀ। ਇਹ ਤਾਂ ਜਾਣ ਬੁੱਝ ਕੇ ਸਾਨੂੰ ਫਸਾਇਆ ਜਾ ਰਿਹਾ ਹੈ ਦੋਸ਼ ਲਾ ਕੇ।
ਜਿਸ ਤਰ੍ਹਾਂ ਆਪਾਂ ਗੱਲ ਕਰ ਲਈਏ ਨਾ, ਮੁੰਡਾ ਹੈਗਾ ਸੀ ਜੱਸੀ ਜਿਹੜਾ, ਆਪਾਂ ਮੰਨਦੇ ਹਾਂ ਵੀ ਗਲਤ ਉਹਨੇ ਕੀਤਾ ਹੈ।
ਹਾਂਜੀ। ਹਾਂਜੀ, ਇਹਨੇ ਜਿਹੜੀ ਗਲਤੀ ਹੈਗੀ, ਜੋ ਗਲਤੀ ਜਿਹਨੇ ਕੀਤੀ ਉਹਨੂੰ ਸਜ਼ਾ ਮਿਲਣੀ ਚਾਹੀਦੀ। ਆਪਾਂ ਇਹ ਨਹੀਂ ਕਹਿੰਦੇ ਵੀ ਇਹਨੇ ਸਹੀ ਕੀਤਾ, ਕਿਉਂਕਿ ਲਵੇ ਆਂਢ ਗੁਆਂਢ ਹੈਗਾ, ਸਾਰਾ ਕੁਝ ਹੀ ਹੈ ਜੀ। ਸਭ ਦੇ ਧੀਆਂ ਭੈਣਾਂ ਨੇ, ਸਾਡੇ ਵੀ ਬੱਚੇ ਨੇ, ਪਰ ਜੋ ਗਲਤ ਉਹ ਗਲਤ ਹੈ, ਪਰ ਕਿਸੇ ਨੂੰ ਜਾਣ ਬੁੱਝ ਕੇ ਕਿਸੇ ਦੇ ਫਸਾਉਣਾ ਉਹ ਗਲਤ ਗੱਲ ਹੈ। ਇਹ ਸਹੀ ਗੱਲ ਨਹੀਂ ਹੈਗੀ ਵੀ ਸਾਨੂੰ ਧੱਕੇ ਨਾਲ ਫਸਾਇਆ ਜਾ ਰਿਹਾ ਵਿੱਚ।
ਦੂਜੀ ਗੱਲ ਕਰ ਲਈਏ ਨਾ, ਘਰੇ ਪਰਿਵਾਰ ਸੀਗਾ, ਮਾਤਾ ਸੀ ਮੁੰਡੇ ਦੀ ਨਾ, ਪਿਤਾ ਸੀ, ਪਰ ਸਮਾਨ ਪਿਆ ਸੀ ਘਰੇ ਸਾਰਾ, ਅੱਗ ਲਗਾਈ ਹੈ।
ਹਾਂਜੀ।
ਕਿਹੜੇ ਕਿਹੜੇ ਬੰਦਿਆਂ ਨੇ ਅੱਗ ਲਾਈ ਹੈ?
ਇਹ ਚਾਰ ਬੰਦੇ ਆਏ ਸੀ ਗੱਡੀ 'ਚ ਜੀ। ਇਹ ਸਾਡੇ ਅਸੀਂ ਖੁਦ ਦੇਖਿਆ ਆਪਣੇ ਅੱਖੀਂ, ਇੱਕ ਮੋਨੂ ਸੀ ਜੀ, ਇੱਕ ਬੌਬੀ ਸੀ ਤੇ ਇੱਕ ਮਣੀ ਸੀ ਤੇ ਇੱਕ ਮੁੰਡਾ ਉਹ ਕੁੜੀ ਦਾ ਭਰਾ ਸੀਗਾ ਆਪੇ। ਇਹ ਚਾਰਾਂ ਜਣਿਆਂ ਨੇ ਆ ਕੇ ਇੱਥੇ ਅੱਗ ਲਾਈ ਜੀ, ਅਸੀਂ ਆਪ ਕੋਲੇ ਖੜ ਕੇ ਦੇਖਿਆ ਸਾਰਾ ਕੁਝ।
ਤਾਂ ਕੀ ਸੀ ਉਹਨਾਂ ਕੋਲ, ਹੋਰ ਕੀ ਸੀਗਾ?
ਉਹਨਾਂ ਕੋਲੇ ਉਹ ਸੰਦ ਸੀਗੇ ਚੱਕੇ ਹੋਏ, ਕਿਸੇ ਕੋਲੇ ਕੋਈ ਗੰਡਾਸਾ ਸੀ, ਕਿਸੇ ਕੋਲੇ ਕਿਰਪਾਨ ਸੀ ਜੀ। ਬਹੁਤ ਧਮਕੀਆਂ ਦੇ ਰਹੇ ਸੀ। ਜਿਹੜੇ ਲਵੇ ਰੋਕ ਰਹੇ ਸੀ ਜੀ, ਉਹਨਾਂ ਨੂੰ ਵੀ ਉਹਨਾਂ ਨੇ ਬਹੁਤ ਕੁਝ ਬੋਲਿਆ ਵੀ ਜੇ ਤੁਸੀਂ ਰੋਕੋਗੇ ਤਾਂ ਅਸੀਂ ਤੁਹਾਨੂੰ ਵੀ ਗੱਡੀ ਚੜਾ ਦਾਂਗੇ। ਇਹਨਾਂ ਦਾ ਵਿਚਾਰਿਆਂ ਦਾ ਬਹੁਤ ਹੋਇਆ, ਜੋ ਕੁਝ ਪਿਆ ਸੀ ਅੰਦਰ ਸਮਾਨ ਸਾਰਾ ਕੁਝ ਹੀ ਮਚਾਤਾ ਜੀ ਉਹਨਾਂ ਨੇ।
ਤੇ ਕੀ ਚਾਹੁੰਦੇ ਹੋ ਜਿਹੜਾ ਤੁਹਾਡੇ
ਅਸੀਂ ਚਾਹੁੰਦੇ ਹਾਂ ਵੀ ਜਿਹਨੇ ਗਲਤੀ ਕੀਤੀ ਹੈਗੀ ਉਹਨੂੰ ਸਜ਼ਾ ਮਿਲੇ ਤੇ ਜਿਹੜਾ ਬੇਦੋਸ਼ਾਂ ਨੂੰ ਫਸਾਇਆ ਜਾ ਰਿਹਾ ਹੈਗਾ ਵੀ ਉਹਨਾਂ ਨੂੰ ਇਨਸਾਫ ਹੋਵੇ, ਵੀ ਉਹਨਾਂ ਦੀ ਪੁੱਛਗਿੱਛ ਕੀਤੀ ਜਾਵੇ।
ਹਾਂਜੀ, ਕੀ ਨਾਮ ਹੈ ਜੀ?
ਸਰਬਜੀਤ ਕੌਰ।
ਹਾਂ, ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡਾ ਬੇਟਾ ਗੋਬਿੰਦਾ ਨਾ, ਉਹਦੇ ਵੀ ਦੋਸ਼ ਲੱਗੇ ਨੇ ਵੀ ਉਹਨਾਂ ਦੇ ਘਰੇ ਇਹ ਗੱਲਬਾਤ ਇਹ ਲੜਕੀ ਦੀ ਕਰਾਉਂਦਾ ਸੀ ਮੁੰਡੇ ਜੱਸੀ ਨਾਲ, ਉਹਨੂੰ ਕੋਈ ਵੀਡੀਓ ਹੈਗੀ ਹੈ, ਕੋਈ ਕੀ ਇਹ ਪੂਰਾ ਮਾਮਲਾ?
ਇਹ ਮੇਰੇ ਬੇਟੇ ਨੂੰ ਝੂਠ ਇਹਨਾਂ ਨੇ ਇਲਜ਼ਾਮ ਲਾਇਆ। ਇਹਨਾਂ ਨਾਲ ਸਾਡਾ ਕੋਈ ਬੋਲ ਨਹੀਂ ਬਲ ਨਹੀਂ, ਸਾਡੀ ਕੋਈ ਜਾਣੀ ਨਹੀਂ ਆਉਣੀ ਨਹੀਂ। ਪਹਿਲਾਂ ਅਸੀਂ ਵਧੀਆ ਬੋਲਦੇ ਸੀ, ਉਦੋਂ ਸਾਡਾ ਕੋਈ ਇਹਨਾਂ ਨੇ ਬਸ ਸਾਡਾ ਕੰਧ ਦਾ ਕਰਕੇ ਕਿ ਅਸੀਂ ਇਹਨਾਂ ਦੇ ਸਾਡੇ ਬਾਹਰ 'ਚ ਗੱਡੀ ਖੜਾਉਂਦੇ ਸੀਗੇ, ਅਸੀਂ ਇਹਨਾਂ ਨੂੰ ਕਿਹਾ ਵੀ ਸਾਡੇ ਬਾਹਰ 'ਚ ਨਾ ਖੜਾਇਆ ਕਰੋ। ਇਹਨਾਂ ਦੇ ਰੋੜੇ ਪਏ ਸੀ, ਅਸੀਂ ਉਹ ਚੁਕਾਤੇ ਜੀ। ਬਸ ਇਹਨਾਂ ਨੇ ਸਾਡਾ ਇਸ ਕਰਕੇ ਝੂਠਾ ਇਲਜ਼ਾਮ ਮੇਰੇ ਬੱਚੇ ਤੇ ਲਾ ਰਹੇ ਹੈ।
ਜਿਹੜੀ ਬੱਚੀ ਨਾਲ ਆਪਾਂ ਕਹੀਏ ਗਲਤ ਹੋਇਆ ਨਾ, ਉਹਨੇ ਕਿਹਾ ਕਿ ਮੇਰੇ ਤੇ ਆਂਢੀ ਸਾਡੇ ਗੁਆਂਢੀ ਆ ਉੱਥੇ ਹੈ ਨਾ, ਰਮਨ ਕੌਰ ਸੀ ਕੁੜੀ ਇੱਕ, ਇੱਕ ਹੋਰ ਜਿਹੜਾ ਮੁੰਡਾ ਗੋਬਿੰਦ ਹੈ, ਹੋਰ ਵੀ ਇਹਨਾਂ ਨੇ ਵੀਡੀਓ ਬਣਾ ਕੇ ਰੱਖੀ ਹੋਈ ਸੀ ਮੇਰੇ ਕੋਲੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਰਮਨਦੀਪ ਕੌਰ ਨਾਲ ਇਹਨਾਂ ਦਾ ਕੋਈ ਲਿੰਕ ਨਹੀਂ ਹੈਗਾ। ਇਹਨਾਂ ਨਾਲ ਆਉਣਾ ਨਹੀਂ ਜਾਣਾ ਨਹੀਂ, ਨਾ ਉਹਨਾਂ ਨਾਲ ਜਿਹੜਾ ਜੱਸੀ ਮੁੰਡਾ ਗਾ, ਨਾ ਉਹਨਾਂ ਨਾਲ ਕੋਈ ਰਮਨ ਦਾ ਲਿੰਕ ਹੈ। ਅਸੀਂ ਜਾਂਟੇ ਕੇ ਆਉਂਦੇ ਸੀ, ਜਾਂਟੇ ਦੇ ਬੇਟੇ ਨਾਲ ਮੇਰਾ ਬੇਟਾ ਹੁਣ ਬੋਲ ਨਹੀਂ ਰਿਹਾ ਸੀਗਾ, ਉਹਦੇ ਨਾਲ ਕਿੰਨੇ ਚਿਰ ਤੋਂ ਕੋਈ ਗੱਲ ਨਹੀਂ ਕਰਦਾ ਸੀਗਾ।
ਜੇ ਆਪਾਂ ਗੱਲ ਕਰੀਏ ਸਾਰੇ ਧੀਆਂ ਭੈਣਾਂ ਆਪਾਂ ਹੈਗੇ ਆ ਨਾ, ਤਾਂ ਲੱਗਦਾ ਨਹੀਂ ਇੱਕ ਬੱਚੀ ਸੀ 15 ਸਾਲ ਦੀ ਨਾ, ਗਲਤ ਹੋਇਆ, ਇਹਨੂੰ ਕਿਵੇਂ ਦੇਖਦੇ ਹੋ?
ਹਾਂਜੀ। ਇਹ ਅਸੀਂ ਕਹਿੰਦੇ ਆ ਵੀ ਜੇ ਜੱਸੀ ਨੇ ਗਲਤ ਕਰਿਆ ਜੀ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਜੇ ਮੇਰਾ ਬੇਟਾ ਮੇਰਾ ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹ ਤੇ ਝੂਠਾ ਇਲਜ਼ਾਮ ਲਾਇਆ।
ਸਰ, ਮੇਰਾ ਨਾਮ ਗੁਰਮੀਤ ਕੌਰ ਹੈ ਜੀ। ਲੜਕੀ ਹੈ ਜੀ ਨਾਬਾਲਗ ਤੇ ਉਹਦਾ ਹੁਣ ਮੈਡੀਕਲ ਵਗੈਰਾ ਹੋਣਾ ਜੀ, ਰੇਪ ਕੇਸ ਹੈ ਤੇ ਉਹਦੇ ਬਿਆਨ ਬੂਨ ਵਗੈਰਾ ਲਿਖ ਲਏ ਹੈ ਜੀ ਤੇ ਜੋ ਵੀ ਹੋਊਗੀ ਅਗਲੀ ਕਾਰਵਾਈ ਅਸੀਂ ਕਰਾਂਗੇ, ਬੰਦੇ ਗ੍ਰਿਫਤਾਰ ਕਰਾਂਗੇ। ਕੁੜੀ ਨੂੰ ਪੂਰਾ ਇਨਸਾਫ। ਦੀ ਉਮਰ ਹੈਗੀ ਹੈ 15 ਸਾਲ।